ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਦਮਨ ਨੇ ਥੋੜਾ ਸੰਭਲਦੇ ਹੋਏ ਕਿਹਾ, ਮੌਮ, ਮੈਂ ਥੋੜੇ ਦਿਨ ਆਪਣੇ ਘਰ ਜਾਣਾ ਚਾਹੁੰਦੀ ਹਾਂ। ਇਸ ਵਿੱਚ ਪੁੱਛਣ ਵਾਲਾ ਕੀ ਹੈ ਪੁੱਤ, ਤੈਨੂੰ ਛੁੱਟੀਆਂ ਨੇ, ਕੁਝ ਦਿਨ ਹੋ ਆ, ਮਨ ਹੋਰ ਦਾ ਹੋਰ ਹੋ ਜਾਂਦਾ। ਇੰਨੇ ਨੂੰ ਵੀਰ ਵੀ ਆ ਗਿਆ। ਉਹ ਦਮਨ ਤੇ ਮੌਮ ਨੂੰ ਇੰਜ ਦੇਖ ਹੈਰਾਨ ਹੋ ਗਿਆ। ਨਿਆਬ ਨੇ ਵੀਰ ਨੂੰ ਦੇਖ ਕੇ ਕਿਹਾ, ਵੀਰ, ਦਮਨ ਕੁਝ ਦੇਰ ਆਪਣੇ ਭਰਾ ਦੇ ਘਰ ਜਾਣਾ ਚਾਹੁੰਦੀ ਹੈ, ਉਹ ਪੈਕਿੰਗ ਕਰ ਲੈਂਦੀ ਹੈ ਤਾਂ ਉਸ ਨੂੰ ਛੱਡ ਆ। ਵੀਰ ਨੇ ਦਮਨ ਵੱਲ ਦੇਖਿਆ। ਦਮਨ ਅੱਖਾਂ ਝੁਕਾਈ ਬੈਠੀ ਸੀ। ਕਦੇ-ਕਦੇ ਬਹੁਤ ਖੁੱਲ੍ਹੇ ਵਾਤਾਵਰਨ ਵਿੱਚ ਵੀ ਆਪਾਂ ਸਾਹ ਨਹੀਂ ਲੈ ਪਾ ਰਹੇ ਹੁੰਦੇ, ਇਸ ਲਈ ਨਹੀਂ ਕਿ ਸਾਹ ਲੈਣ ਵਾਲਾ ਮਾਹੌਲ ਨਹੀਂ, ਬਲਕਿ ਇਸ ਲਈ ਕਿਉਂਕਿ ਘੁੱਟਣ ਬਾਹਰ ਨਹੀਂ ਕਿਤੇ ਅੰਦਰ ਹੁੰਦੀ ਹੈ। ਦਮਨ ਕੋਈ ਫੈਸਲਾ ਕਰ ਚੁੱਕੀ ਸੀ। ਪਹਿਲੀ ਵਾਰ ਇੱਕ ਫੈਸਲਾ ਜੋ ਉਸਨੇ ਖੁਦ ਕੀਤਾ ਸੀ। ਉਹ ਫੈਸਲਾ ਜੋ ਉਸਨੂੰ ਕਰਨ ਦਾ ਅਧਿਕਾਰ ਸਮਾਜ ਨੇ ਨਾ ਤਾਂ ਕਦੇ ਨਹੀਂ ਦਿੱਤਾ, ਪਰ ਅੱਜ ਆਪਣੇ ਰੂਹ ਦੇ ਦਿਲ ਦੇ ਵਲਵਲੇ ਤੋਂ ਨਿਕਲ ਉਸਨੇ ਹਕੀਕਤ ਨੂੰ ਅਪਣਾ ਲਿਆ ਸੀ। ਉਸਨੂੰ ਪਤਾ ਸੀ ਕਿ ਵੀਰ ਨੂੰ ਉਸ ਨਾਲ ਪਿਆਰ ਤਾਂ ਨਹੀਂ, ਪਰ ਫਿਰ ਵੀ ਜਿਵੇਂ ਡੁੱਬਦੀ ਵੀ ਇੱਕ ਤਿਨਕਾ ਲੱਭਦੀ ਫਿਰਦੀ ਵਾਲਾ ਹਾਲ ਸੀ। ਨਿਆਬ ਚਲੀ ਗਈ। ਵੀਰ ਤੇ ਦਮਨ ਕਮਰੇ ਵਿੱਚ ਸੀ। ਦਮਨ ਆਪਣਾ ਸਾਮਾਨ ਪੈਕ ਕਰ ਰਹੀ ਸੀ। ਵੀਰ ਨੇ ਦੇਖਿਆ ਕਿ ਉਸਨੇ ਸਾਮਾਨ ਇੰਜ ਪੈਕ ਕੀਤਾ ਹੈ ਜਿਵੇਂ ਕਦੇ ਮੁੜਨਾ ਨਾ ਹੋਵੇ, ਪਰ ਉਸਨੇ ਵੀਰ ਦੇ ਘਰ ਦਾ ਕੋਈ ਵੀ ਸਾਮਾਨ ਨਹੀਂ ਸੀ ਲਿੱਤਾ। ਵੀਰ ਦਮਨ ਵੱਲ ਦੇਖਦਾ ਰਿਹਾ। ਦਮਨ ਨੇ ਵੀਰ ਨੂੰ ਕਿਹਾ, ਹੁਣ ਫੈਸਲਾ ਕਰਨ ਦਾ ਵਕਤ ਹੈ। ਤੁਹਾਡੇ ਤੋਂ ਕੁਝ ਨਹੀਂ ਜਾਣਨਾ ਚਾਹੁੰਦੀ ਕਿਉਂਕਿ ਤੁਸੀਂ ਸਭ ਦੱਸ ਹੀ ਚੁੱਕੇ ਹੋ। ਮੇਰੀ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਜਗ੍ਹਾ ਨਹੀਂ ਸੀ। ਜੇਕਰ ਤਲਾਕ ਹੀ ਆਪਣੇ ਰਿਸ਼ਤੇ ਦੀ ਪੀਕ ਹੈ ਤਾਂ ਇੰਤਜ਼ਾਰ ਕਿਸ ਚੀਜ਼ ਦਾ ਹੋ ਰਿਹਾ ਹੈ? ਇਹ ਤਿਕੋਣ ਜੋ ਵਕਤ ਨੇ ਬਣਾ ਦਿੱਤਾ ਹੈ, ਇਸ ਦਾ ਇੱਕ ਕੋਣ ਤਾਂ ਖਤਮ ਹੋਣਾ ਹੀ ਹੈ। ਪਰ ਦਮਨ, ਇੱਕਦਮ ਇਹ ਘਰ ਵਾਲੇ ਨਹੀਂ ਮੰਨਣਗੇ। ਵੀਰ ਨੇ ਦਮਨ ਦੀ ਗੱਲ ਦਾ ਜਵਾਬ ਦਿੰਦੇ ਕਿਹਾ, ਘਰ ਵਾਲੇ ਹਕੀਕਤ ਜਾਣਦੇ ਨੇ। ਮੈਂ ਜਾ ਕੇ ਭਾਬੀ ਨਾਲ ਵੀ ਗੱਲ ਕਰੂੰਗੀ ਤੇ ਆਪਣੇ ਭਰਾ ਨਾਲ ਵੀ। ਇਹ ਸੱਚਾਈ ਉਹਨਾਂ ਨੂੰ ਅੱਜ ਨਹੀਂ ਤਾਂ ਕੱਲ੍ਹ ਪਤਾ ਚੱਲਣੀ ਹੈ। ਪਤਾ ਨਹੀਂ ਵੀਰ ਇਹੀ ਚਾਹੁੰਦਾ ਸੀ ਜੋ ਦਮਨ ਨੇ ਅੱਜ ਕਿਹਾ ਸੀ, ਫਿਰ ਵੀ ਉਹ ਬੇਚੈਨ ਹੋ ਗਿਆ। ਅੱਜ ਨਹੀਂ, ਆਪਾਂ ਕੱਲ੍ਹ ਚੱਲਦੇ ਹਾਂ ਦਮਨ, ਕਹਿ ਵੀਰ ਗੱਡੀ ਕੱਢ ਘਰ ਤੋਂ ਬਾਹਰ ਚਲਾ ਗਿਆ। ਵੀਰ ਨੇ ਅਵਨੀ ਨੂੰ ਫੋਨ ਕੀਤਾ, ਪਰ ਅਵਨੀ ਫੋਨ ਨਹੀਂ ਚੁੱਕ ਰਹੀ ਸੀ। ਉਹ ਉਸਦੇ ਫਲੈਟ ਤੇ ਸਿੱਧਾ ਹੀ ਚਲਾ ਗਿਆ। ਜਦੋਂ ਉਸਨੇ ਡੋਰ ਬੈਲ ਵਜਾਈ ਤਾਂ ਕਾਫੀ ਦੇਰ ਬਾਅਦ ਦਰਵਾਜ਼ਾ ਖੋਲ੍ਹਣ ਲਈ ਅਵਨੀ ਆਈ। ਉਹ ਇੰਜ ਇੱਕਦਮ ਵੀਰ ਨੂੰ ਦੇਖ ਹੈਰਾਨ ਹੋ ਗਈ। ਵੀਰ ਇਸ ਵਕਤ ਇੱਥੇ?
ਵੀਰ ਅੰਦਰ ਆਇਆ ਤਾਂ ਹੈਰਾਨ ਹੋ ਗਿਆ। ਅਵਨੀ ਦੇ ਫਲੈਟ ਤੇ ਕੋਈ ਹੋਰ ਵੀ ਸੀ। ਇਹ ਕੌਣ ਹੈ ਅਵਨੀ? ਵੀਰ ਨੇ ਹੈਰਾਨ ਹੁੰਦੇ ਅਵਨੀ ਤੋਂ ਪੁੱਛਿਆ। ਅਵਨੀ ਨੂੰ ਕੋਈ ਜਵਾਬ ਨਹੀਂ ਆ ਰਿਹਾ ਸੀ। ਵੀਰ ਨੇ ਦੁਬਾਰਾ ਅਵਨੀ ਕੋਲੋਂ ਗੁੱਸੇ ਨਾਲ ਪੁੱਛਿਆ ਤਾਂ ਅਵਨੀ ਨੇ ਕਿਹਾ, ਜ਼ਰੂਰੀ ਨਹੀਂ ਮੈਂ ਹਰ ਕਿਸੇ ਬਾਰੇ ਤੈਨੂੰ ਦੱਸਦੀ ਰਹਾਂ, ਮੇਰਾ ਦੋਸਤ ਹੈ, ਹੋਰ ਕੌਣ ਹੋਵੇਗਾ? ਹੁਣ ਵੀਰ ਬਹੁਤ ਗੁੱਸੇ ਵਿੱਚ ਸੀ। ਮੈਂ ਤੇਰੇ ਲਈ ਆਪਣੇ ਘਰਦਿਆਂ ਨਾਲ ਬਗਾਵਤ ਕਰ ਦਿੱਤੀ, ਕਿਸੇ ਮਾਸੂਮ ਦੀ ਜ਼ਿੰਦਗੀ ਨਾਲ ਖੇਡ ਗਿਆ ਤੇ ਤੂੰ ਇਹ ਸਿਲਾ ਦਿੱਤਾ ਮੇਰੇ ਪਿਆਰ ਦਾ। ਅਵਨੀ ਨੇ ਵੀਰ ਨੂੰ ਜ਼ਿਆਦਾ ਗੁੱਸੇ ਵਿੱਚ ਦੇਖ ਉਸ ਲੜਕੇ ਨੂੰ ਭੇਜ ਦਿੱਤਾ। ਵੀਰ, ਅਸੀਂ ਵੈਸੇ ਹੀ ਬੈਠੇ ਸੀ, ਪਾਰਟੀ ਕਰ ਰਹੇ ਸੀ, ਐਨੇ ਤੰਗ ਵਿਚਾਰ ਨਾ ਰੱਖ please. Look at you Avani, ਇਹ ਸਾਰਾ ਕੁਝ ਮੇਰੇ ਸਾਹਮਣੇ ਹੈ, ਫਿਰ ਵੀ ਤੂੰ ਮੁੱਕਰ ਰਹੀ ਹੈ। ਤੂੰ ਇਸ ਵਕਤ ਆਪਣੇ ਘਰ ਜਾ ਵੀਰ, ਕੱਲ੍ਹ ਗੱਲ ਕਰਦੇ ਹਾਂ ਪਲੀਜ਼। ਹੁਣ ਗੱਲ ਕਰਨ ਨੂੰ ਕੀ ਰਹਿ ਗਿਆ ਹੈ? ਐਡਵਾਂਸਮੈਂਟ ਦੇ ਨਾਮ ਤੇ ਮੈਂ ਤੇਰੀ ਹਰ ਅਯਾਸ਼ੀ ਮਾਫ਼ ਕੀਤੀ, ਪਰ ਅੱਜ ਤਾਂ ਹੱਦ ਹੀ ਹੋ ਗਈ। ਵੀਰ ਬਹੁਤ ਗੁੱਸੇ ਵਿੱਚ ਸੀ। ਦੇਖ ਵੀਰ, ਮੈਂ ਜੋ ਹਾਂ ਇੰਜ ਦੀ ਹੀ ਹਾਂ। ਮੈਂ ਕਦੇ ਤੈਨੂੰ ਆਪਣੇ ਨਾਲ ਰੁਕਣ ਲਈ ਫੋਰਸ ਤਾਂ ਨਹੀਂ ਕੀਤਾ। ਤੇਰੀ ਮਰਜ਼ੀ ਹੈ, ਰੁਕਣਾ ਹੈ ਤਾਂ ਰੁਕ ਜਾਣਾ ਹੈ ਜਾਂ you have your own choice. ਵੀਰ ਦੀਆਂ ਅੱਖਾਂ ਵਿੱਚ ਹੰਝੂ ਸੀ। ਮੈਂ ਤੈਨੂੰ ਪਹਿਚਾਣ ਕਿਉਂ ਨਹੀਂ ਸਕਿਆ ਵੀ? ਮੈਨੂੰ ਸਾਰੇ ਤੇਰੇ ਬਾਰੇ ਕਹਿੰਦੇ ਰਹੇ, ਪਰ ਮੈਂ ਕਿਸੇ ਤੇ ਯਕੀਨ ਨਹੀਂ ਕੀਤਾ। You cheat me behind my back. Oh please, ਮੈਂ ਤੇਰੀ ਸੋ ਕੋਲਡ ਬਕਵਾਸ ਨਹੀਂ ਸੁਣ ਸਕਦੀ। ਮੈਂ ਤੈਨੂੰ ਪਹਿਲੇ ਹੀ ਕਿਹਾ ਸੀ ਕਿ ਮੈਂ ਆਜ਼ਾਦ ਰਹਿਣਾ ਚਾਹੁੰਦੀ ਹਾਂ। ਐਂਡ don't tell ਮੀ ਕਿ ਤੂੰ ਮੈਨੂੰ ਚੀਟ ਨਹੀਂ ਕੀਤਾ। ਇਸ ਵਕਤ ਤੂੰ ਜਾ, ਆਪਾਂ ਫਿਰ ਗੱਲ ਕਰਾਂਗੇ, ਕਹਿ ਰਹੀ ਹਾਂ ਮੈਂ। ਕਹਿ ਅਵਨੀ ਅੰਦਰ ਕਮਰੇ ਵਿੱਚ ਚਲੀ ਗਈ ਤੇ ਵੀਰ ਕੁਝ ਦੇਰ ਰੁਕ ਕੇ ਬਾਹਰ ਨਿਕਲ ਆਇਆ। ਵੀਰ ਨੂੰ ਸਮਝ ਨਹੀਂ ਆ ਰਹੀ ਸੀ ਅਵਨੀ ਨੇ ਉਸ ਨਾਲ ਇੰਜ ਕਿਉਂ ਕੀਤਾ। ਉਹ ਘਰ ਜਾਣ ਦੀ ਬਜਾਏ ਸਿੱਧਾ ਬਾਰ ਵਿੱਚ ਚਲਾ ਗਿਆ ਤੇ ਬਸ ਫਿਰ ਕੀ ਸੀ, ਪੀ ਪੀ ਕੇ ਉਸ ਦਾ ਬੁਰਾ ਹਾਲ ਸੀ। ਉਸ ਨੂੰ ਉੱਥੇ ਉਸ ਦਾ ਇੱਕ ਕਰੀਬੀ ਦੋਸਤ ਰਾਜ ਮਿਲ ਗਿਆ। ਉਸ ਦੀ ਹਾਲਤ ਦੇਖ ਉਸਨੇ ਅੰਦਾਜ਼ਾ ਲਗਾ ਲਿਆ। ਉਸ ਨੂੰ ਅਵਨੀ ਦੇ ਤੇ ਉਸ ਮੁੰਡੇ ਦੇ ਚੱਕਰ ਦਾ ਪਤਾ ਸੀ। ਮੈਨੂੰ ਗੱਲ ਪਤਾ ਨਹੀਂ ਕਰਨੀ ਚਾਹੀਦੀ ਹੈ ਕਿ ਨਹੀਂ ਵੀਰ, ਤੂੰ ਦੁਖੀ ਨਾ ਹੋ। ਅਵਨੀ ਤੇਰੇ ਪੈਸੇ ਪਿੱਛੇ ਸੀ, ਹੁਣ ਉਸ ਨੂੰ ਹੋਰ ਅਮੀਰ ਅਸਾਮੀ ਮਿਲ ਗਈ ਹੈ। ਕਹਿੰਦਾ ਕਹਿੰਦਾ ਉਹ ਚੁੱਪ ਕਰ ਗਿਆ। ਵੀਰ ਨੂੰ ਹੋਰ ਗੁੱਸਾ ਆ ਰਿਹਾ ਸੀ। ਉਹ ਡਿੱਗਦਾ ਹੋਇਆ ਉੱਠਿਆ। ਬਾਹਰ ਡੋਰ ਤੱਕ ਪਹੁੰਚਦੇ ਹੀ ਉਹ ਕਿੰਨੀ ਵਾਰ ਲੜਖੜਾ ਗਿਆ ਸੀ। ਰਾਜ ਉਸਦੇ ਪਿੱਛੇ ਵੀ ਆ ਗਿਆ, ਪਰ ਉਸਨੇ ਰਾਜ ਨੂੰ ਵਾਪਸ ਭੇਜ ਦਿੱਤਾ। ਰਾਜ ਨੇ ਉਸਦੀ ਹਾਲਤ ਦੇਖਦੇ ਹੋਏ ਦੇਵ ਨੂੰ ਫੋਨ ਕਰ ਦਿੱਤਾ। ਸ਼ਾਮ ਦੇ ਕੁਸਮੁਸੇ ਤੋਂ ਕਾਲੀ ਰਾਤ ਪੈ ਗਈ ਸੀ। ਸੜਕ ਦੀਆਂ ਲਾਈਟਾਂ ਜਗ ਗਈਆਂ ਸੀ।
ਵੀਰ ਬਹੁਤ ਤੇਜ਼ ਰਫ਼ਤਾਰ ਵਿੱਚ ਗੋਲੀ ਵਾਂਗ ਨਿਕਲ ਗਿਆ ਸੀ। ਉਸ ਨੂੰ ਕੁਝ ਦਿਖਾਈ ਜਾਂ ਸੁਣਾਈ ਨਹੀਂ ਦੇ ਰਿਹਾ ਸੀ। ਸੜਕ ਤੇ ਬੜੀ ਬੇਪਰਵਾਹੀ ਨਾਲ ਉਹ ਗੱਡੀ ਚਲਾਉਂਦਾ ਨਸ਼ੇ ਦੀ ਹਾਲਤ ਵਿੱਚ ਜਾ ਰਿਹਾ ਸੀ ਕਿ ਉਸ ਦੀ ਗੱਡੀ ਦੇ ਅੱਗੇ ਅਚਾਨਕ ਟਰੱਕ ਆ ਗਿਆ। ਸਮੇਂ ਦੇ ਕੁਝ ਸੈਕਿੰਡ ਵਿੱਚ ਗੱਡੀ ਆਪਣਾ ਆਪ ਖੋਂਦੀ ਹੋਈ ਟਰੱਕ ਵਿੱਚ ਜਾ ਵੱਜੀ ਤੇ ਕੁਝ ਸਮੇਂ ਲਈ ਵਕਤ ਠਹਿਰ ਗਿਆ। ਸੜਕ ਤੇ ਗੱਡੀ ਖਿਲਰੀ ਪਈ ਸੀ ਤੇ ਇੱਕ ਤਰਫ ਵੀਰ ਸਮਝ ਨਹੀਂ ਲੱਗ ਰਹੀ ਸੀ ਕਿ ਲਹੂ ਦਾ ਇਹ ਸੈਲਾਬ ਕਿੱਧਰ ਨਿਕਲ ਰਿਹਾ ਸੀ। ਘਰ ਸਾਰੇ ਵੀਰ ਦੇ ਐਕਸੀਡੈਂਟ ਤੋਂ ਬੇਖਬਰ ਸੀ। ਨਿਆਬ ਦਾ ਦਿਲ ਘਬਰਾਈ ਜਾਂਦਾ ਸੀ ਤੇ ਉਹ ਸੋਚ ਰਹੀ ਸੀ ਕਿ ਦਮਨ ਦੇ ਜਾਣ ਕਾਰਨ ਹੋ ਰਿਹਾ, ਪਰ ਧਿਆਨ ਵੀਰ ਵੱਲ ਵੀ ਜਾਂਦਾ। ਹਾਰ ਕੇ ਉੱਠ ਕੇ ਦਮਨ ਦੇ ਕਮਰੇ ਵਿੱਚ ਚਲੀ ਗਈ। ਦਮਨ ਵੀ ਬਹੁਤ ਉਦਾਸ ਬੈਠੀ ਸੀ। ਦਮਨ ਬੇਟੇ, ਕੋਈ ਕੰਮ ਤਾਂ ਨਹੀਂ ਕਰਦੀ ਸੀ ਤੂੰ? ਦਮਨ ਨਿਆਬ ਨੂੰ ਦੇਖ ਉੱਠ ਗਈ। ਨਹੀਂ ਮੋਮ, ਵੈਸੇ ਹੀ ਬੈਠੀ ਸੀ। ਨਿਆਬ ਦਮਨ ਦੇ ਕੋਲ ਹੀ ਬੈਠ ਗਈ ਤੇ ਦਮਨ ਵੱਲ ਦੇਖਦੇ ਹੋਏ, ਮੇਰਾ ਦਿਲ ਘਬਰਾਈ ਜਾਂਦਾ, ਪਤਾ ਨਹੀਂ ਕਿਉਂ। ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ। ਦਮਨ ਨੇ ਥੋੜ੍ਹੇ ਮੁਸਕਰਾ ਕੇ ਆਪਣਾ ਹੱਥ ਕੋਲ ਬੈਠੀ ਨਿਆਬ ਦੇ ਹੱਥ ਤੇ ਰੱਖਦੀ ਨੇ ਕਿਹਾ, ਮੋਮ, ਜੇਕਰ ਮੈਂ ਕਦੇ ਅਣਜਾਣੇ ਵਿੱਚ ਵੀ ਤੁਹਾਡਾ ਦਿਲ ਦੁਖਾਇਆ ਹੋਵੇ ਤਾਂ ਮੈਨੂੰ ਮਾਫ਼ ਕਰਨਾ। ਨਾ ਪੁੱਤ, ਕਦੇ ਇੰਜ ਨਹੀਂ ਹੋਇਆ, ਪਰ ਤੂੰ ਇੰਜ ਕਿਉਂ ਪੁੱਛ ਰਹੀ ਹੈ? ਮੋਮ, ਮੇਰੀ ਕਿਸਮਤ ਸੀ ਜਾਂ ਵਿਧਾਨ ਕਿ ਮੈਂ ਵੀਰ ਦੇ ਦਿਲ ਵਿੱਚ ਜਗ੍ਹਾ ਨਹੀਂ ਬਣਾ ਸਕੀ। ਇਹ ਵੀ ਸੱਚ ਹੈ ਕਿ ਮੈਨੂੰ ਬਹੁਤ ਗੁੱਸਾ ਵੀ ਆਇਆ ਤੁਹਾਡੇ ਤੇ ਕਿ ਜੇਕਰ ਵੀਰ ਦੀ ਜ਼ਿੰਦਗੀ ਵਿੱਚ ਕੋਈ ਸੀ ਤਾਂ ਤੁਸੀਂ ਕਿਉਂ ਜ਼ਬਰਦਸਤੀ ਕੀਤੀ ਉਸ ਨਾਲ, ਪਰ ਫਿਰ ਹੁਣ ਮੈਂ ਉਹ ਵੀ ਨਹੀਂ ਸੋਚਦੀ ਕਿਉਂਕਿ ਦੇਖਦੀ ਹਾਂ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਉਹ ਕੁੜੀ ਚੰਗੀ ਨਹੀਂ ਦਮਨ, ਕਿਸੇ ਵੀ ਤਰ੍ਹਾਂ ਮੇਰੇ ਵੀਰ ਦੇ ਲਾਇਕ ਨਹੀਂ। ਜਦੋਂ ਬੇਬੇ ਨੇ ਤੇਰੇ ਬਾਰੇ ਦੱਸਿਆ ਤੇ ਜਦੋਂ ਮੈਂ ਤੈਨੂੰ ਦੇਖਿਆ, ਮੇਰੇ ਦਿਲ ਤੋਂ ਆਵਾਜ਼ ਆਈ ਸੀ ਕਿ ਤੂੰ ਹੀ ਮੇਰੇ ਵੀਰ ਨੂੰ ਵਾਪਸ ਲੈ ਕੇ ਆ ਸਕਦੀ ਹੈ। ਪਰ ਇੰਜ ਨਹੀਂ ਹੋਇਆ ਮੋਮ, ਹੋ ਹੀ ਨਹੀਂ ਪਾਇਆ। ਵੀਰ ਉਸ ਕੁੜੀ ਨੂੰ ਬਹੁਤ ਪਿਆਰ ਕਰਦੇ ਨੇ, ਇਸ ਗੱਲ ਦਾ ਮੇਰੇ ਤੋਂ ਵੱਧ ਕਿਸ ਨੂੰ ਅਹਿਸਾਸ ਹੋ ਸਕਦਾ। ਮੈਂ ਹੁਣ ਵਾਪਸ ਨਹੀਂ ਆਉਣਾ, ਬਸ ਹੁਣ ਜਾ ਕੇ ਮੈਂ ਦਿਲਰਾਜ ਨਾਲ ਗੱਲ ਕਰ ਲੈਣੀ। ਨਾ ਪੁੱਤ, ਮੈਨੂੰ ਤੇਰੇ ਸਬਰ ਤੇ ਹੌਸਲੇ ਦੀ ਲੋੜ ਹੈ। ਤੂੰ ਹੀ ਮੇਰੀ ਵਾਹਦ ਉਮੀਦ ਹੈ। ਤੂੰ ਇੰਜ ਨਾ ਕਹਿ, ਤਰਲੇ ਮਾਰਦੀ ਨਿਆਬ ਨੇ ਕਿਹਾ। ਨਹੀਂ ਮੋਮ, ਦਮਨ ਨੇ ਹੱਥ ਜੋੜਦੀ ਨੇ ਕਿਹਾ, ਹੁਣ ਬਰਦਾਸ਼ਤ ਨਹੀਂ ਹੁੰਦਾ, ਪਰ ਪਲੀਜ਼ ਮੇਰੇ ਕਾਰਨ ਤੁਸੀਂ ਮੇਰੀ ਭੈਣ ਨਾਲ ਕੋਈ ਜ਼ੁਲਮ ਨਾ ਕਰਨਾ। ਨਾ ਪੁੱਤ ਨਾ, ਉਹ ਤਾਂ ਬੇਬੇ ਦੇ ਕਹਿਣੇ ਵਿੱਚ ਮੈਂ ਆ ਗਈ, ਨਹੀਂ ਤਾਂ। ਨਿਆਬ ਦਾ ਗਲਾ ਗੜੁੱਚ ਸੀ। ਅਜੇ ਉਹ ਗੱਲ ਕਰ ਹੀ ਰਹੀ ਸੀ ਕਿ ਦੇਵ ਦਾ ਫੋਨ ਨਿਆਬ ਨੂੰ ਆਇਆ ਕਿ ਉਹ ਸਿਟੀ ਹਸਪਤਾਲ ਪਹੁੰਚ ਜਾਣ।
ਕਿਉਂ, ਕੀ ਹੋਇਆ? ਨਿਆਬ ਨੇ ਤਪਕਦੀ ਨੇ ਪੁੱਛਿਆ। ਤੂੰ ਇੰਨਾ ਪਰੇਸ਼ਾਨ ਕਿਉਂ ਲੱਗ ਰਿਹਾ? ਕੀ ਕੋਈ ਗੱਲ ਹੋਈ? ਤੁਸੀਂ ਪਹੁੰਚੋ ਮੌਮ, ਵੀਰ ਦਾ ਐਕਸੀਡੈਂਟ ਹੋ ਗਿਆ ਹੈ, ਕਹਿ ਦੇਵ ਨੇ ਫੋਨ ਬੰਦ ਕਰ ਦਿੱਤਾ। ਘਰ ਵਿੱਚ ਸਾਰੇ ਬਹੁਤ ਘਬਰਾ ਗਏ। ਦਮਨ ਨੇ ਡਿੱਗਦੀ ਨਿਆਬ ਨੂੰ ਸੰਭਾਲਦੇ ਪੁੱਛਿਆ, ਕੀ ਹੋਇਆ ਮੌਮ? ਨਿਆਬ ਪੱਥਰ ਹੀ ਹੋ ਗਈ। ਮੇਰਾ ਵੀਰ, ਕਹਿ ਉਹ ਅੱਗੇ ਬੋਲ ਹੀ ਨਹੀਂ ਪਾਈ। ਦਲਜੀਤ ਨੇ ਗੱਡੀ ਕੱਢੀ ਤੇ ਸਾਰੇ ਹਸਪਤਾਲ ਪਹੁੰਚ ਗਏ। ਵੀਰ ਸਟ੍ਰੈਚਰ ਤੇ ਪਾਇਆ ਸੀ ਤੇ ਆਪਰੇਸ਼ਨ ਲਈ ਲੈ ਕੇ ਜਾ ਰਹੇ ਸਨ। ਉਸ ਦੀ ਹਾਲਤ ਬਹੁਤ ਖਰਾਬ ਸੀ, ਸਰੀਰ ਦਾ ਕੋਈ ਵੀ ਹਿੱਸਾ ਖੂਨ ਤੋਂ ਬਗੈਰ ਨਹੀਂ ਸੀ ਦਿਸ ਰਿਹਾ। ਉਸ ਨੂੰ ਦੇਖ ਨਿਆਬ ਦੀਆਂ ਢਾਹਾਂ ਨਿਕਲ ਗਈਆਂ। ਦਮਨ ਨੇ ਭੱਜ ਕੇ ਵੀਰ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹੋਸ਼ ਵਿੱਚ ਨਹੀਂ ਸੀ। ਰੋ ਰੋ ਦਮਨ ਦਾ ਵੀ ਬੁਰਾ ਹਾਲ ਸੀ। ਵੀਰ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਜਾਇਆ ਗਿਆ। ਡਾਕਟਰ ਆਪਸ ਵਿੱਚ ਗੱਲ ਕਰ ਰਹੇ ਸੀ ਕਿ ਕੰਡੀਸ਼ਨ ਬਹੁਤ ਖਰਾਬ ਹੈ, ਉਮੀਦ ਘੱਟ ਹੈ ਬਚਾਅ ਦੀ। ਰੂਬੀ ਨੇ ਫਟਾਫਟ ਆਪਣੇ ਪੇਕੇ ਫੋਨ ਕਰ ਦਿੱਤਾ। ਵੀਰ ਦਾ ਆਪਰੇਸ਼ਨ ਚੱਲ ਰਿਹਾ ਸੀ। ਸਾਰੇ ਅਰਦਾਸ ਕਰ ਰਹੇ ਸੀ। ਸਭ ਦਾ ਹੀ ਬੁਰਾ ਹਾਲ ਸੀ। ਦਮਨ ਨਿਆਬ ਨੂੰ ਸੰਭਾਲ ਰਹੀ ਸੀ। ਦਿਲਰਾਜ ਤੇ ਜਸਲੀਨ ਵੀ ਆ ਗਏ ਸੀ ਤੇ ਕੁਝ ਦੇਰ ਬਾਅਦ ਕੁੰਤੀ ਤੇ ਦਮਨ ਦੇ ਮਾਮਾ ਜੀ ਵੀ। ਦਮਨ ਭੱਜ ਕੇ ਦਿਲਰਾਜ ਕੋਲ ਗਈ ਤੇ ਉਸ ਦੇ ਕਲੇਵੇ ਲੱਗ ਉੱਚੀ ਉੱਚੀ ਰੋਣ ਲੱਗ ਗਈ। ਇੰਜ ਮੇਰੇ ਨਾਲ ਹੀ ਕਿਉਂ ਹੁੰਦਾ ਹੈ ਹਮੇਸ਼ਾ? ਕੁਝ ਨਹੀਂ ਹੋਇਆ, ਦਿਲਰਾਜ ਨੇ ਉਸ ਨੂੰ ਚੁੱਪ ਕਰਾਉਂਦੀ ਨੂੰ ਕਿਹਾ। ਠੀਕ ਹੋ ਜਾਣਾ ਵੀਰ ਨੇ, ਹੌਸਲਾ ਨਹੀਂ ਹਾਰਨਾ, ਯਕੀਨ ਰੱਖ ਉਸ ਪਰਮਾਤਮਾ ਤੇ, ਉਸਨੇ ਕੁਝ ਗਲਤ ਨਹੀਂ ਹੋਣ ਦੇਣਾ। ਫਿਰ ਜਸਲੀਨ ਨੇ ਵੀ ਦਮਨ ਨੂੰ ਹੌਸਲਾ ਦਿੱਤਾ। ਆਪਰੇਸ਼ਨ ਚੱਲੀ ਜਾ ਰਿਹਾ ਸੀ। ਜਿੰਨੀ ਤਕਲੀਫ ਵਿੱਚ ਵੀਰ ਸੀ ਅੰਦਰ, ਉਤਨੀ ਹੀ ਤਕਲੀਫ ਵਿੱਚ ਉਸਨੂੰ ਪਿਆਰ ਕਰਨ ਵਾਲੇ ਬਾਹਰ ਸੀ। ਸ਼ਾਇਦ ਰਿਸ਼ਤੇ ਸ਼ਾਇਦ ਇਹ ਤਾਂ ਹੀ ਹੁੰਦੇ ਨੇ, ਨਾਰਾਜ਼ਗੀ, ਗਿਲੇ, ਸ਼ਿਕਵੇ, ਸ਼ਿਕਾਇਤਾਂ, ਪਰ ਫਿਰ ਉਤਨੀ ਹੀ ਤਕਲੀਫ ਆਪਣੇ ਨੂੰ ਤਕਲੀਫ ਵਿੱਚ ਦੇਖ ਕੇ, ਤੇ ਜੇਕਰ ਤੁਹਾਨੂੰ ਸਭ ਹੁੰਦਾ ਹੈ ਤਾਂ ਪਰ ਆਪਣੇ ਤਕਲੀਫ ਵਿੱਚ ਤਾਂ ਤਕਲੀਫ ਦਾ ਅਹਿਸਾਸ ਨਹੀਂ ਜਾਗਦਾ, ਤਾਂ ਫਿਰ ਉਹ ਰਿਸ਼ਤਾ ਖੋਖਲਾ ਹੁੰਦਾ ਹੈ। ਬਣਾਉਟੀ ਫੁੱਲਾਂ ਵਾਂਗ ਜੋ ਕਦੇ ਸੜਦੇ ਨਹੀਂ, ਪਰ ਸੋਚੋ ਤਾਂ ਕਦੇ ਖਿੜਦੇ ਵੀ ਨਹੀਂ। ਕੁੰਤੀ ਨਿਆਬ ਕੋਲ ਆ ਬੈਠੀ। ਭੈਣ ਜੀ, ਹੌਸਲਾ ਰੱਖੋ, ਕੁਝ ਨਹੀਂ ਹੁੰਦਾ ਵੀਰ ਨੂੰ। ਫਿਰ ਇੱਧਰ ਉੱਧਰ ਦੇਖ ਕੇ ਬੋਲੀ, ਹੈ ਤਾਂ ਸਾਡੀ ਧੀ, ਪਰ ਹੈ ਬੜੀ ਕੁਲੈਹਣੀ, ਜਿਸ ਦੇ ਵੀ ਲੇਖੇ ਆਉਂਦੀ ਦੁੱਖ ਹੀ ਦਿੰਦੀ ਹੈ। ਨਿਆਬ ਨੇ ਬੜੀ ਹੈਰਾਨੀ ਨਾਲ ਕੁੰਤੀ ਨੂੰ ਤੱਕਿਆ। ਭੈਣ ਜੀ, ਮੇਰੇ ਵੀਰ ਲਈ ਅਰਦਾਸ ਕਰੋ, ਕਹਿ ਉਹ ਚੁੱਪ ਹੋ ਗਈ।
ਕਹਿੰਦੇ ਨੇ ਸੁੱਖ ਦਾ ਸਮਾਂ ਛੋਟਾ ਤੇ ਦੁੱਖ ਦਾ ਦੂਣਾ ਲੰਬਾ ਹੋ ਜਾਂਦਾ ਹੈ। ਇਹ ਸਮਾਂ ਵੀ ਬਹੁਤ ਭਾਰੀ ਤੇ ਲੰਬਾ ਜਾ ਰਿਹਾ ਸੀ। ਅੱਖਾਂ ਦੇ ਹੰਝੂ ਕਿਤੇ ਵੀ ਰੁਕ ਨਹੀਂ ਰਹੇ ਸੀ। ਅਰਦਾਸਾਂ ਕਰਦੇ ਦਿਲ ਥੱਕ ਨਹੀਂ ਰਹੇ ਸੀ। ਡਾਕਟਰ ਅੰਦਰ ਆਪਰੇਸ਼ਨ ਕਰ ਰਹੇ ਸੀ। ਸੱਟਾਂ ਬਹੁਤ ਸਨ ਤੇ ਖੂਨ ਵੀ ਬਹੁਤ ਵਹਿ ਗਿਆ ਸੀ। ਬਹੁਤੀ ਉਮੀਦ ਨਹੀਂ ਦੇ ਰਹੇ ਸੀ ਡਾਕਟਰ ਤੇ ਅਰਦਾਸ ਕਰਨ ਨੂੰ ਤੇ ਹੌਸਲਾ ਰੱਖਣ ਨੂੰ ਕਹਿ ਰਹੇ ਸੀ। 8 ਘੰਟੇ ਲਗਾਤਾਰ ਆਪਰੇਸ਼ਨ ਚੱਲਦਾ ਰਿਹਾ ਤੇ ਫਿਰ ਡਾਕਟਰ ਬਾਹਰ ਆਏ। ਦਲਜੀਤ ਤੇ ਨਿਆਬ ਭੱਜ ਕੇ ਗਏ ਤਾਂ ਡਾਕਟਰ ਦਾ ਚਿਹਰਾ ਉਤਰਿਆ ਸੀ। ਉਸਨੇ ਕਿਹਾ ਤਾਂ ਕੁਝ ਨਹੀਂ ਸੀ ਇਸ ਤੋਂ ਬਿਨਾਂ ਕਿ ਅਰਦਾਸ ਕਰੋ, ਤੇ ਨਾਲ ਹੀ ਦਿਲਰਾਜ ਤੇ ਵੀਰ ਨੂੰ ਅੰਦਰ ਕੈਬਨ ਵਿੱਚ ਆਉਣ ਲਈ ਵੀ ਕਿਹਾ। ਦਲਜੀਤ ਤੇ ਨਿਆਬ ਵੀ ਨਾਲ ਚਲੇ ਗਏ। ਦੇਖੋ, ਜੋ ਮੇਰੇ ਕੋਲੋਂ ਹੋ ਸਕਦਾ ਸੀ ਮੈਂ ਕਰ ਦਿੱਤਾ, ਪਰ ਸਿਰ ਤੇ ਬਹੁਤ ਡੂੰਘੀ ਸੱਟ ਵੱਜੀ ਹੈ। ਪੇਸ਼ੈਂਟ ਹੋਸ਼ ਵਿੱਚ ਨਹੀਂ ਆਇਆ ਅਜੇ ਤੱਕ ਇੱਕ ਵਾਰ ਵੀ। ਜੇਕਰ 24 ਘੰਟਿਆਂ ਤੱਕ ਹੋਸ਼ ਆ ਗਈ ਤਾਂ ਠੀਕ, ਨਹੀਂ ਤਾਂ। ਨਿਆਬ ਦੀਆਂ ਢਾਹਾਂ ਨਿਕਲ ਗਈਆਂ। ਨਾ ਡਾਕਟਰ ਸਾਹਿਬ ਨਾ, ਇੰਜ ਨਾ ਕਹੋ। ਪੈਸੇ ਦੀ ਪਰਵਾਹ ਨਾ ਕਰੋ, ਮੇਰੇ ਪੁੱਤ ਦੀ ਜਾਨ ਬਚਾ ਲਵੋ। ਡਾਕਟਰ ਬਾਰ-ਬਾਰ ਹੌਸਲਾ ਰੱਖਣ ਲਈ ਕਹਿ ਰਹੇ ਸੀ। ICU ਵਿੱਚ ਵੀਰ ਨੂੰ ਸ਼ਿਫਟ ਕਰ ਦਿੱਤਾ ਗਿਆ। ਬਾਹਰ ਸ਼ੀਸ਼ੇ ਤੋਂ ਦੇਖਣ ਦੀ ਇਜਾਜ਼ਤ ਸੀ ਬਸ। ਦਮਨ ਦੀਆਂ ਅੱਖਾਂ ਦੇ ਹੰਝੂ ਰੁਕ ਨਹੀਂ ਪਾ ਰਹੇ ਸੀ। ਉਹ ਸ਼ੀਸ਼ੇ ਤੋਂ ਵੀਰ ਨੂੰ ਤੱਕੀ ਜਾ ਰਹੀ ਸੀ ਜੋ ਬੇਸੁੱਧ ਪਿਆ ਸੀ। ਜਸਲੀਨ ਨੇ ਆ ਕੇ ਉਸਨੂੰ ਸੰਭਾਲਿਆ। ਭਾਬੀ, ਵੀਰ ਠੀਕ ਹੋ ਜਾਣਗੇ ਨਾ? ਉਸਨੇ ਤਰਲੇ ਨਾਲ ਜਸਲੀਨ ਨੂੰ ਪੁੱਛਿਆ। ਉਸ ਦਾ ਤਰਲਾ ਦੇਖ ਜਸਲੀਨ ਦੀ ਰੂਹ ਕੰਬ ਗਈ ਤੇ ਉਸਨੇ ਹੌਸਲਾ ਦਿੰਦੀ ਨੇ ਕਿਹਾ, ਕੁਝ ਨਹੀਂ ਹੋਵੇਗਾ ਵੀਰ ਨੂੰ। ਦੇਵ ਨੇ ਆ ਕੇ ਕਿਹਾ ਕਿ ਔਰਤਾਂ ਘਰ ਚਲੀਆਂ ਜਾਣ, ਉਹ ਇੱਥੇ ਹੀ ਨੇ, ਜੇਕਰ ਲੋੜ ਪਵੇਗੀ ਤਾਂ ਫੋਨ ਕਰ ਦੇਣਗੇ। ਰੂਬੀ ਤੇ ਕੁੰਤੀ ਤਾਂ ਘਰ ਚਲੇ ਗਈਆਂ। ਨਿਆਬ ਤੇ ਦਮਨ ਘਰ ਜਾਣ ਨੂੰ ਨਹੀਂ ਮੰਨ ਰਹੀਆਂ ਸੀ ਤੇ ਜਸਲੀਨ ਵੀ ਉਹਨਾਂ ਦੇ ਨਾਲ ਹੀ ਸੀ। ਡਰਾਈਵਰ ਉਹਨਾਂ ਨੂੰ ਲੈ ਕੇ ਘਰ ਚਲਾ ਗਿਆ। ਰਸਤੇ ਵਿੱਚ ਕੁੰਤੀ ਨੇ ਰੂਬੀ ਨੂੰ ਕਿਹਾ, ਕਿਵੇਂ ਰੋ ਰੋ ਬੁਰਾ ਹਾਲ ਕਰ ਰਹੀ ਸੀ ਦਮਨ, ਜਿਵੇਂ ਬੜਾ ਪਿਆਰ ਹੋਵੇ ਵੀਰ ਨਾਲ। ਮਾਂ, ਇੰਜ ਕਿਉਂ ਕਹਿ ਰਹੇ ਹੋ? ਰੋਵੋ ਨਾ ਤੇ ਕੀ ਕਰੇ, ਉਸਦਾ ਪਤੀ ਹੈ। ਲੈ ਦੱਸ, ਮੈਂ ਕੀ ਕਹਿ, ਨਾਲੇ ਕਾਹਦਾ ਪਤੀ? ਉਹ ਤਾਂ ਕਹਿੰਦੇ ਚੰਗਾ ਨਹੀਂ ਜਾਣਦਾ ਇਸ ਨੂੰ। ਤੂੰ ਆਪ ਹੀ ਤਾਂ ਦੱਸੀ ਜਾਂਦੀ ਸੀ ਮੈਨੂੰ, ਜਿਹੋ ਜਿਹੀ ਹਾਲਤ ਵੀਰ ਦੀ, ਮੈਨੂੰ ਬਚਾਅ ਔਖਾ ਲੱਗਦਾ। ਇਹ ਸੁਣ ਰੂਬੀ ਧੱਕ ਗਈ। ਮਾਂ, ਪਲੀਜ਼ ਇੰਜ ਨਾ ਬੋਲੋ, ਤੈਨੂੰ ਤਾਂ ਮੇਰੀ ਕੋਈ ਗੱਲ ਚੰਗੀ ਨਹੀਂ ਲੱਗਦੀ ਜੋ ਵੀ ਮੈਂ ਕਹਾਂ।
ਤੁਸੀਂ ਪਤਾ ਨਹੀਂ ਇਸ ਵੇਲੇ ਵੀ ਅਜਿਹਾ ਕਿਵੇਂ ਸੋਚ ਲੈਂਦੇ ਹੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ। ਪੁੱਤ, ਤੂੰ ਮੈਨੂੰ ਨਾ ਸਮਝ, ਆਪਣਾ ਧਿਆਨ ਰੱਖ। ਇਸ ਵੇਲੇ ਤੈਨੂੰ ਆਰਾਮ ਤੇ ਚੰਗੀ ਖੁਰਾਕ ਦੀ ਲੋੜ ਹੈ। ਇੱਕ ਗਹਿਰਾ ਸਾਹ ਲੈ ਕੇ ਰੂਬੀ ਨੇ ਕਿਹਾ। ਇਸ ਵੇਲੇ ਬੰਦਨਾ ਭੂਆ ਦੀ ਕਿੰਨੀ ਲੋੜ ਮਹਿਸੂਸ ਹੋ ਰਹੀ ਹੋਵੇਗੀ ਦਮਨ ਨੂੰ। ਦੋਨੋਂ ਘਰ ਪਹੁੰਚ ਗਈਆਂ ਤੇ ਹਸਪਤਾਲ ਵਿੱਚ ਰੋਂਦੀ ਦਮਨ ਕੋਲ ਦੇਵ ਆ ਗਿਆ। ਫਿਕਰ ਨਾ ਕਰੋ, ਕੁਝ ਨਹੀਂ ਹੋਵੇਗਾ ਵੀਰ ਨੂੰ। ਦਮਨ ਨੇ ਹੌਲੀ ਜਿਹੀ ਸਿਰ ਹਿਲਾਇਆ। ਮੈਨੂੰ ਇਹ ਸਮਝ ਨਹੀਂ ਆਈ ਕਿ ਵੀਰ ਨੂੰ ਐਨੀ ਪੀਣ ਦੀ ਕੀ ਜ਼ਰੂਰਤ ਪੈ ਗਈ ਸੀ। ਕੱਲ੍ਹ ਉਸਦੇ ਦੋਸਤ ਦਾ ਫੋਨ ਆਇਆ ਸੀ ਕਿ ਉਸਨੇ ਬਹੁਤ ਡਰਿੰਕ ਕੀਤੀ ਹੋਈ ਹੈ ਬਾਰ ਵਿੱਚ ਤੇ ਮੇਰੇ ਉਸ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਸਦੇ ਐਕਸੀਡੈਂਟ ਦੀ ਖਬਰ ਆ ਗਈ। ਪਤਾ ਨਹੀਂ ਕੀ ਗੱਲ ਹੋਈ ਹੋਵੇਗੀ ਤੁਹਾਡੇ ਨਾਲ। ਕੋਈ ਗੱਲ ਕੀਤੀ ਸੀ ਵੀਰ ਨੇ? ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਫਿਰ ਕੁਝ ਸੋਚ, ਵੀਰ ਦਾ ਮੋਬਾਈਲ ਕਿੱਥੇ ਹੈ? ਦੇਵ ਨੇ ਕਿਹਾ। ਮੇਰੇ ਕੋਲ ਹੈ। ਕਿਉਂ? ਮੈਨੂੰ ਦੇ ਦੇਣਾ, ਮੈਂ ਦੇਖਣਾ ਚਾਹੁੰਦੀ ਹਾਂ। ਟੁੱਟ ਗਿਆ ਹੈ ਸਾਰਾ। ਉਸਨੇ ਆਪਣੇ ਪਾਕਟ ਵਿੱਚੋਂ ਕੱਢਿਆ ਤੇ ਦਮਨ ਨੂੰ ਦੇ ਦਿੱਤਾ। ਦਮਨ ਨੇ ਰੱਖ ਲਿਆ। ਸਾਹਮਣੇ ਤੋਂ ਡਾਕਟਰ ਆ ਰਹੇ ਸੀ, ਦੇਵ ਉੱਧਰ ਚਲਾ ਗਿਆ। ਜਸਲੀਨ ਦਮਨ ਕੋਲ ਆ ਗਈ। ਦਮਨ ਨੇ ਟੁੱਟੇ ਹੋਏ ਫੋਨ ਨੂੰ ਇਕੱਠਾ ਕੀਤਾ। ਫੋਨ ਦੀ ਬੈਟਰੀ ਨਹੀਂ ਸੀ। ਜਸਲੀਨ ਦੇ ਫੋਨ ਦੀ ਬੈਟਰੀ ਲੱਗ ਰਹੀ ਸੀ ਵੀਰ ਦੇ ਫੋਨ ਨੂੰ। ਉਸਨੇ ਪਾ ਕੇ ਦੇਖੀ ਤਾਂ ਫੋਨ ਸਟਾਰਟ ਹੋ ਗਿਆ, ਪਰ ਉਸਨੂੰ ਪਾਸਵਰਡ ਪਤਾ ਨਹੀਂ ਸੀ। ਕੁਝ ਸੋਚ ਉਸਨੇ ਅਵਨੀ ਪਾਸਵਰਡ ਲਗਾਇਆ ਤਾਂ ਫੋਨ ਖੁੱਲ੍ਹ ਗਿਆ। ਲਾਟ ਸਾਰੀਆਂ ਕਾਲ ਅਵਨੀ ਨੂੰ ਹੀ ਆ ਗਈਆਂ ਸੀ। ਜਸਲੀਨ ਨੇ ਹੈਰਾਨ ਹੋ ਦਮਨ ਕੋਲ ਪੁੱਛਿਆ, ਅਵਨੀ ਕੌਣ ਹੈ ਦਮਨ? ਦਮਨ ਨੇ ਜਸਲੀਨ ਵੱਲ ਦੇਖਿਆ, ਪਰ ਉਸਨੂੰ ਕੁਝ ਦੱਸ ਨਹੀਂ ਪਾਈ। ਉਸ ਦੀਆਂ ਅੱਖਾਂ ਵਿੱਚ ਝਾਕ ਅੰਦਾਜ਼ਾ ਜਸਲੀਨ ਨੂੰ ਵੀ ਹੋ ਗਿਆ ਸੀ। ਸਮਾਂ ਨਿਕਲ ਰਿਹਾ ਸੀ। ਵਾਰ-ਵਾਰ ਕਦੇ ਨਿਆਬ, ਕਦੇ ਦਮਨ ਸ਼ੀਸ਼ੇ ਤੋਂ ਦੇਖ ਆਉਂਦੀਆਂ, ਪਰ ਵੀਰ ਨੂੰ ਹੋਸ਼ ਨਹੀਂ ਸੀ। ਸਮਾਂ ਪੂਰਾ ਹੋਣ ਤੇ ਵੀ ਵੀਰ ਨੂੰ ਹੋਸ਼ ਨਹੀਂ ਆਈ ਸੀ। ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਦੇ ਡਾਕਟਰ ਵੀ ਕੁਝ ਨਹੀਂ ਕਰ ਪਾ ਰਹੇ ਸੀ। ਦਲਜੀਤ ਨੇ ਡਾਕਟਰਾਂ ਨੂੰ ਕਿਹਾ ਕਿ ਕੋਈ ਬਾਹਰੋਂ ਡਾਕਟਰ ਬੁਲਾ ਲਵੋ। ਹੁਣ ਤਰਲਿਆਂ ਤੇ ਸੀ। ਵੀਰ ਦੀ ਹਾਲਤ ਵਿਗੜ ਰਹੀ ਸੀ। ਰੋ-ਰੋ ਸਾਰਿਆਂ ਦਾ ਬੁਰਾ ਹਾਲ ਸੀ। ਕਦੇ-ਕਦੇ ਅਗਲੇ ਪਲ ਦਾ ਅੰਦਾਜ਼ਾ ਨਹੀਂ ਹੁੰਦਾ। ਆਪਾਂ ਸੋਚਦੇ ਤਾਂ ਬਹੁਤ ਬੁਰਾ ਹੋ ਗਿਆ, ਇਸ ਤੋਂ ਵੱਡੀ ਕੀ ਅਜ਼ਮਾਇਸ਼ ਹੋ ਸਕਦੀ ਸੀ। ਪਰ ਮਾਲਕ ਦੇ ਰੰਗਾਂ ਤੇ ਉਸ ਦੀਆਂ ਅਜ਼ਮਾਇਸ਼ਾਂ ਉਹ ਤਾਂ ਉਹੀ ਜਾਣਦਾ। ਉਸਨੇ ਕਦੋਂ ਕਿਵੇਂ ਕਿਹੜੇ ਸਾਥ ਬਣਾਉਣੇ ਤੇ ਕਿਹੜੇ ਮਿਟਾਉਣੇ ਨੇ, ਇਹ ਅਸੀਂ ਮਿੱਟੀ ਦੇ ਬਾਵੇ ਕਿਵੇਂ ਸਮਝ ਸਕਦੇ ਹਾਂ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।